ਹਾਂਜੀ, ਸਤਿ ਸ੍ਰੀ ਅਕਾਲ ਜੀ, Karamveer boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਪਹਿਲਾਂ ਪਹਿਲੇ ਪਾਰਟ ਦੇ ਵਿੱਚ ਆਪਾਂ ਕੁੜਤੀ ਦੀ ਸਟਿਚਿੰਗ, ਕਟਿੰਗ ਤੇ ਸਟਿਚਿੰਗ ਦੱਸੀ ਸੀਗੀ। ਲਹਿੰਗਾ ਸੂਟ ਬਣਾਉਣ ਲੱਗੇ ਆਪਾਂ ਤੇ ਹੁਣ ਆਪਾਂ ਲਹਿੰਗਾ ਬਣਾਉਣਾ ਹੈਗਾ। ਕੁੜਤੀ ਆਪਾਂ ਬਣਾ ਲਈ ਹੈ ਪਹਿਲੇ ਪਾਰਟ ਦੇ ਵਿੱਚ, ਹੁਣ ਆਪਾਂ ਸੈਕਿੰਡ ਪਾਰਟ ਦੇ ਵਿੱਚ ਆਪਾਂ ਬਣਾਉਣੇ ਹੈਗੇ ਲਹਿੰਗਾ। ਤੇ ਲਹਿੰਗਾ ਬਣਾਉਣ ਦੀ ਖਾਤਰ ਆਪਾਂ ਵੈਲਵਟ ਦਾ ਇੱਕ ਪਲੇਨ ਕੱਪੜਾ ਲਿਆ ਹੈਗਾ ਤੇ ਉਹਨੂੰ ਹੀ ਲਈ ਹੈ ਲਾਈਨਿੰਗ। ਇਹ ਆਪਣਾ ਲਹਿੰਗਾ ਬਣਨਾ ਹੈ ਚਾਰ ਮੀਟਰ ਕੱਪੜੇ ਦਾ ਤੇ ਚਾਰ ਮੀਟਰ ਹੀ ਆਪਣੀ ਲਾਈਨਿੰਗ ਆ, ਠੀਕ ਹੈ ਜੀ। ਆਪਾਂ ਇਹ ਲਾਈਨਿੰਗ ਅਟੈਚ ਕਰਨੀ ਹੈ। ਲਾਈਨਿੰਗ ਅਟੈਚ ਕਰਨ ਤੋਂ ਪਹਿਲਾਂ ਆਪਾਂ ਲੈਸ ਲਾਵਾਂਗੇ ਇਹਦੇ ਨੀਚੇ ਤੇ ਨਾਲੇ ਉੱਪਰ ਨੂੰ ਕਲੀਆਂ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਲੈਸ ਲਾਉਣੇ ਆ ਵੀ ਆਪਣਾ ਲਹਿੰਗਾ ਕਿਸ ਤਰ੍ਹਾਂ ਦਾ ਬਣਿਆ ਹੈਗਾ। ਆਪਾਂ ਪਹਿਲਾਂ ਫੋਲਡਿੰਗ ਕਰਾਂਗੇ ਇਹਦੀ, ਫੋਲਡਿੰਗ ਕਰਕੇ ਫਿਰ ਆਪਾਂ ਜਿਹੜੀ ਲੈਸ ਆ ਉਹ ਅਟੈਚ ਕਰਾਂਗੇ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਰੱਖਾਂਗੇ ਤੇ ਇਹਦੇ ਤੇ ਲਗਾਉਣੀ ਸਟਾਰਟ ਕਰਾਂਗੇ। ਜੇ ਤੁਹਾਨੂੰ ਕੋਈ ਨਾ ਸਮਝ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਪਹਿਲਾਂ ਆਪਾਂ ਲੈਸ ਲਾਵਾਂਗੇ, ਫਿਰ ਆਪਾਂ ਲਾਈਨਿੰਗ ਅਟੈਚ ਕਰਾਂਗੇ, ਠੀਕ ਹੈ ਨਾ ਜੀ, ਕਿਉਂਕਿ ਵੈਲਵਟ ਆ। ਜਿਗਜੈਗ ਵਾਲੀ ਆਪਣੀ ਹੈਗੀ ਹੈ ਲੈਸ, ਇਹਦੇ ਆਪਾਂ ਸੈਂਟਰ 'ਚ ਸਿਲਾਈ ਲਾਵਾਂਗੇ। ਉੱਪਰ ਆਪਾਂ ਰੀਲ ਪਾਉਣੀ ਹੈਗੀ ਹੈ ਲੈਸ ਦੇ ਨਾਲ ਦੀ, ਨੀਚੇ ਆਪਾਂ ਪਾਉਣੀ ਹੈ ਕੱਪੜੇ ਨਾਲ ਦੀ, ਠੀਕ ਆ ਜੀ। ਜੇ ਆਪਾਂ ਕੱਪੜੇ ਨਾਲ ਦੀ ਰੀਲ ਨਾਲ ਲੈਸ ਲਾ ਦਿੰਦੇ ਫਿਰ ਉਹ ਉੱਪਰ ਹੋ ਹੋਲ ਪੈਂਦੀ ਰਹਿੰਦੀ ਹੈ ਲੈਸ। ਹੁਣ ਆਪਾਂ ਕਿਨਾਰੀ ਕਿਨਾਰੀ ਤੇ ਇਹਦੀ ਲਾਵਾਂਗੇ, ਇਹਦੇ ਤਿੰਨ ਜਾਂ ਚਾਰ ਗੇੜ ਲਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਨਾਲ ਤਰੀਕੇ ਨਾਲ ਆਪਾਂ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਤਿੰਨ ਲੇਅਰਾਂ ਲਾ ਦਾਂਗੇ।
ਹਾਂਜੀ, ਆਪਾਂ ਨੀਚੇ ਲੈਸ ਲਾ ਲਈ ਆ ਕੰਨੀ ਤੇ, ਤਿੰਨ ਤਿੰਨ ਗੇੜ ਲਾਤੇ ਇਹਦੇ ਲੈਸ ਦੇ, ਜਿਗ ਜੈਗ ਵਾਲੀ ਲੈਸ ਦੇ ਤਿੰਨ ਗੇੜ ਆਪਾਂ ਲਾਤੇ ਆ। ਹੁਣ ਆਪਾਂ ਉੱਪਰ ਤੋਂ ਕਲੀਆਂ ਪਾਵਾਂਗੇ। ਉੱਪਰ ਤੋਂ ਕਲੀਆਂ ਪਾਉਣੀਆਂ ਆਪਾਂ, ਇਹਦੀਆਂ ਨਿਸ਼ਾਨੀਆਂ ਲਾ ਲਈਆਂ ਆਪਾਂ ਕਿੱਥੇ ਕਿੱਥੇ ਜਿਹੜੀਆਂ ਕਲੀਆਂ ਪਾਉਣੀਆਂ ਆਹ ਵਾਲੀ ਲਾਈਨ ਦੇ ਉੱਤੇ। ਠੀਕ ਹੈ ਜੀ, ਇਹਦੇ ਤੇ ਆਪਾਂ ਲਾਵਾਂਗੇ ਫੇਰ ਇਹੀ ਲੈਸ। ਹਾਂਜੀ, ਆਪਾਂ ਲਹਿੰਗੇ ਤੇ ਜਿਹੜੀਆਂ ਸੀਗੀਆਂ ਆਪਣੀਆਂ ਕਲੀਆਂ ਉਹ ਪਾ ਲਿੱਤੀਆਂ ਨੇ। ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਪਾਈਆਂ ਆਪਾਂ ਕਲੀਆਂ। ਆਹ ਦੇਖੋ, ਆਹ ਆਪਾਂ ਪਾਈਆਂ ਸੀਗੀਆਂ ਕੰਨੀ ਤੇ ਲਾਇਆ ਤਿੰਨ ਲੇਅਰਸ, ਆਹ ਆਪਾਂ ਕਲੀਆਂ ਪਾ ਲਈਆਂ। ਆਹ ਦੇਖੋ, ਸਾਰੇ ਕਿਤੇ ਤੁਹਾਨੂੰ ਦਿਖਦਾ ਹੋਏਗਾ। ਇਸ ਤਰ੍ਹਾਂ ਆਪਾਂ ਕਲੀਆਂ ਪਾ ਲਈਆਂ। ਹੁਣ ਆਪਾਂ ਇਹਦੇ ਜਿਹੜੇ ਆ ਜੁਆਇੰਟ ਹੈਗੇ, ਇਹਨੂੰ ਜੁਆਇੰਟ ਕਰਾਂਗੇ ਕੰਨੀਆਂ ਨੂੰ। ਕੰਨੀਆਂ ਜੁਆਇੰਟ ਕਰਕੇ ਆਪਾਂ ਉਹਦੇ 'ਤੇ ਫੇਰ ਲੈਸ ਲਾਵਾਂਗੇ। ਕੰਨੀਆਂ ਨੂੰ ਜੁਆਇੰਟ ਕਰ ਕਰਨ ਤੋਂ ਪਹਿਲਾਂ ਆਪਾਂ ਇਹਦੇ 'ਤੇ ਲਾਈਨਿੰਗ ਲਾਵਾਂਗੇ ਜੀ। ਇਹ ਵੈਲਵਟ ਦਾ ਕੱਪੜਾ ਹੋਣ ਕਰਕੇ ਆਪਣੀ ਇਹਦੇ 'ਤੇ ਲਾਈਨਿੰਗ ਵੀ ਲੱਗਣੀ ਆ। ਮੈਂ ਤੁਹਾਨੂੰ ਸਾਰਾ ਜਦੋਂ ਘੱਗਰਾ ਆਪਣਾ ਬਣ ਗਿਆ ਨਾ ਉਦੋਂ ਦਿਖਾਉਂਗੀ, ਤੁਸੀਂ ਦੱਸਣਾ ਹੈ ਵੀ ਕਿੰਨਾ ਵਧੀਆ ਲੱਗਦਾ ਹੈਗਾ। ਆਪਾਂ ਹੁਣ ਲਾਈਨਿੰਗ ਅਟੈਚ ਕਰਦੇ ਹਾਂ ਇਹਦੇ ਨਾਲ। ਹਾਂਜੀ, ਆਪਾਂ ਇਸ ਤਰ੍ਹਾਂ ਨਾਲ ਕੱਪੜਾ ਰੱਖ ਕੇ ਤੇ ਉੱਪਰ ਲਾਈਨਿੰਗ ਰੱਖ ਕੇ ਇਹਦੇ ਨਾਲ ਆਪਾਂ ਹੁਣ ਲਾਈਨਿੰਗ ਅਟੈਚ ਕਰ ਦਾਂਗੇ। ਇੱਕ ਇੱਕ ਪਾਸੇ ਸਿਲਾਈ ਲਾਉਣੀ ਆ ਆਪਾਂ, ਇੱਕ ਇੱਕ ਪਾਸੇ ਰੱਖ ਕੇ ਤੇ ਆਪਾਂ ਇਸ ਤਰ੍ਹਾਂ ਆਪਾਂ ਇਹਦੀ ਲਾਈਨਿੰਗ ਜਿਹੜੀ ਆਪਣੀ ਲਹਿੰਗੇ ਦੀ ਉਹ ਅਟੈਚ ਕਰ ਦੇਣੀ ਆ। ਵੈਲਵਟ ਦੇ ਕੱਪੜੇ ਤੇ ਲਾਈਨਿੰਗ ਵੀ ਲੱਗਦੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਲੇਟਾਂ। ਇਸ ਤਰ੍ਹਾਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਜਗ੍ਹਾ ਛੱਡ ਕੇ ਪਲੇਟ ਪਾਉਂਦੇ ਜਾਣਾ। ਠੀਕ ਹੈ ਜੀ।
ਪਲੇਟ ਪਾਉਣ ਤੋਂ ਬਾਅਦ ਆਪਾਂ ਫਿਰ ਇਹਦੀ ਬੈਲਟ ਜੜਾਂਗੇ। ਹਾਂਜੀ, ਆਪਾਂ ਜਿਹੜਾ ਆਪਣਾ ਲਹਿੰਗਾ ਸੀਗਾ ਉਹ ਆਪਾਂ ਤਿਆਰ ਕਰ ਲਿਆ ਨੀਚੇ ਤੋਂ ਲੈਸਾਂ ਲਾ ਕੇ। ਦੇਖੋ, ਹੁਣ ਆਪਾਂ ਇਹਦੀ ਲਾਵਾਂਗੇ ਬੈਲਟ। ਆਹ ਵਾਲੀ ਆਪਾਂ ਇਹਦੀ ਬੈਲਟ ਬਣਾਈ ਆ। ਇਹ ਵਾਲੀ ਬੈਲਟ ਲਾ ਕੇ ਉੱਪਰ ਆਪਾਂ ਤੇ ਫਿਰ ਆਪਾਂ ਇਹਦੀ ਸਿਲਾਈ ਕੰਪਲੀਟ ਕਰ ਦਾਂਗੇ। ਹੁਣ ਆਪਾਂ ਦੇਖਣਾ ਵੀ ਆਪਣੀ ਬੈਲਟ ਆ ਜਿਹੜੀ ਕਿੱਥੇ ਜਗ੍ਹਾ ਹੋਊਗੀ। ਹਾਂਜੀ, ਆਪਾਂ ਇਹਦੇ ਵਿੱਚ ਨਾ ਪਲੇਟ ਪਾ ਕੇ ਬੈਲਟ ਲਾ ਕੇ ਇਹਦੀ ਤੇ ਆਪਾਂ ਇਹਦੇ ਵਿੱਚ ਲਾਸਟਿਕ ਪਾਈ ਆ। ਹੁਣ ਆਪਾਂ ਲਾਸਟਿਕ ਤੇ ਸੀਉਣ ਲਾਵਾਂਗੇ। ਲਹਿੰਗੇ ਦੇ ਵਿੱਚ ਆਪਣੇ 'ਚ ਆਪਾਂ ਪਾਈ ਹੈ ਲਾਸਟਿਕ। ਹੁਣ ਆਪਾਂ ਇਹਦੇ ਤੇ ਸਿਲਾਈ ਲਾਵਾਂਗੇ ਜਿਹੜੀ ਉੱਪਰ ਲਾਉਂਦੇ ਹੁੰਦੇ ਆ ਲਾਸਟਿਕ ਦੇ। ਆਪਣਾ ਜਿਹੜਾ ਲਹਿੰਗਾ ਇਹ ਤਿਆਰ ਹੋ ਗਿਆ। ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਲਹਿੰਗੇ ਦੀ ਫਿਨਿਸ਼ਿੰਗ ਕਿਸ ਤਰ੍ਹਾਂ ਦੀ ਆਈ ਆ। ਇਸ ਤਰ੍ਹਾਂ ਰੈਡੀ ਹੋਇਆ ਆਪਣਾ ਲਹਿੰਗਾ। ਲਹਿੰਗਾ ਆਪਣਾ ਬਹੁਤ ਘੈਂਟ ਤਿਆਰ ਹੋਇਆ ਜੀ। ਇਹ ਲਾਤੀ ਆਪਾਂ ਸੀਨ। ਹੁਣ ਬੰਦ ਕਰਕੇ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਆਪਣਾ ਲਹਿੰਗਾ ਰੈਡੀ ਹੋ ਗਿਆ, ਵੈਲਵਟ ਦਾ ਲਹਿੰਗਾ। ਇਸ ਤਰ੍ਹਾਂ ਆਪਾਂ ਬਣਾਇਆ ਲੈਸਾਂ ਲਾ ਕੇ। ਤੁਸੀਂ ਦੱਸਣਾ ਹੈ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇਹਦੀ ਮੈਂ ਫੋਟੋ ਲਾਉਂਗੀ, ਤੁਸੀਂ ਉਸ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾਈ ਦੇਊਗਾ ਜੀ। ਧੰਨਵਾਦ।